ਇੰਨੇ ਹਜ਼ਾਰਾਂ ਨੌਜਵਾਨਾਂ ਨੂੰ ਕਤਲ ਕਰਨ ਵਾਲੇ ਪੁਲਿਸ ਅਫਸਰ ਕਦੇ ਕਦੇ ਤੁਸੀਂ ਸੁਣਦੇ ਹੋ। ਉਸੇ ਪਾਪੀ ਅਜੀਤ ਸਿੰਘ ਸੰਧੂ ਦੀ ਗੱਲ ਕਿ ਉਹ ਅਮਰੀਕਾ ਵਿੱਚ ਜਿਉਂਦਾ ਫਿਰਦਾ, ਜਿਹਦੇ ਬਾਰੇ ਆਖਿਆ ਗਿਆ ਕਿ ਉਹਨੇ ਖੁਦਕੁਸ਼ੀ ਕਰ ਲਈ। ਸਰਦਾਰ ਜਸਵੰਤ ਸਿੰਘ ਖਾਲੜੇ ਦੀ ਜੀਵਨ ਦੀ ਕਹਾਣੀ ਉਨੀ ਦੇਰ ਅਧੂਰੀ ਰਹਿੰਦੀ ਹੈ ਜਿਹਦੇ ਵਿੱਚ ਅਜੀਤ ਸਿੰਘ ਸੰਧੂ ਜਿਹੜਾ ਸਮੇਂ ਦਾ ਐਸਐਸਪੀ ਸੀ, ਉਹਦਾ ਜ਼ਿਕਰ ਹੋਣਾ ਸ਼ੁਰੂ ਨਾ ਹੋਵੇ। ਘੜੀ ਦੇ ਸੁਣਿਆ ਕਹਿੰਦੀ ਨੇ ਮੇਰੇ ਹਿੱਸੇ ਦੇ ਸੱਤ ਅੱਠ ਮਿੰਟ ਬਾਕੀ ਨੇ। ਇਤਿਹਾਸ ਸਮੁੰਦਰ ਹੁੰਦਾ, ਇਹਦੀ ਗਹਿਰਾਈ ਨੂੰ ਮਾਪਿਆ ਨਹੀਂ ਜਾ ਸਕਦਾ। ਪਰ ਆਓ ਸਰਦਾਰ ਜਸਵੰਤ ਸਿੰਘ ਖਾਲੜਾ ਕੌਮ ਦਾ ਮਹਾਨ ਨਾਇਕ, ਜਿਹਨੇ ਕਲਮ ਨਾਲ ਉਹ ਕੁਝ ਕੀਤਾ ਜਿਹਨੂੰ ਸ਼ਾਇਦ ਸਮੇਂ ਦੀਆਂ ਸਰਕਾਰਾਂ ਵੀ ਝੁਠਲਾ ਨਹੀਂ ਸਕਦੀਆਂ, ਉਹਦੀਆਂ ਏਜੰਸੀਆਂ ਵੀ ਝੁਠਲਾ ਨਹੀਂ ਸਕਦੀਆਂ। ਐਸਾ ਸੱਚ ਉਹਨੇ ਕਲਮ ਨਾਲ ਲਿਖ ਦਿੱਤਾ। ਹਿੰਦੁਸਤਾਨ ਦੀ ਸੁਪਰੀਮ ਕੋਰਟ ਵਿੱਚ ਉਹਨੇ ਚੈਲੰਜ ਕੀਤੇ, ਉਹਦੇ ਸਿਧਾਂਤਾਂ ਨੂੰ ਸੁਪਰੀਮ ਕੋਰਟ ਨੇ ਪ੍ਰਵਾਨ ਕੀਤਾ, ਉਹਦੇ ਅੰਕੜਿਆਂ ਨੂੰ ਪ੍ਰਵਾਨ ਕੀਤਾ। ਹੁਣ ਇਹਦਾ ਇਹ ਬੰਦਾ ਜਿਹੜਾ ਇੰਨਾ ਵੱਡਾ ਸੱਚ ਬੋਲਦਾ ਹੈ, ਸਮੇਂ ਦੀ ਸਰਕਾਰ ਕਿਵੇਂ ਬਰਦਾਸ਼ਤ ਕਰੇ? ਸੱਚ ਬੋਲਣਾ ਬਹੁਤ ਔਖਾ ਹੁੰਦਾ ਹੈ। ਭਾਵੇਂ ਧਰਮ ਦੀ ਦੁਨੀਆ ਵਿੱਚ ਸੱਚ ਨੂੰ ਪ੍ਰਵਾਨ ਕੀਤਾ ਗਿਆ, ਪਰ ਸੱਚ ਕਦੇ ਬੋਲ ਕੇ ਵੇਖੋ, ਸੱਚ ਬੋਲਣ ਵਾਲਿਆਂ ਦੇ ਜੀਵਨ ਵਿੱਚ ਉਹਨਾਂ ਦੀ ਜ਼ਿੰਦਗੀ ਦੀ ਲੰਬਾਈ ਨੂੰ ਬਹੁਤ ਛੋਟਾ ਕਰ ਦਿੱਤਾ ਜਾਂਦਾ ਹੈ, ਉਹਨਾਂ ਦੇ ਜੀਵਨ ਨੂੰ ਖਤਮ ਕਰ ਦਿੱਤਾ ਜਾਂਦਾ ਹੈ। ਪੰਜਾਬੀ ਦਾ ਇੱਕ ਮਹਾਨ ਸ਼ਾਇਰ ਹੈ ਜਿਹਦਾ ਨਾਮ ਸੁਰਜੀਤ ਪਾਤਰ। ਉਹਨੇ ਆਪਣੇ ਸਮੇਂ ਵਿੱਚ ਇਹਨਾਂ ਤੱਤੀਆਂ ਹਵਾਵਾਂ ਤੋਂ ਪ੍ਰਭਾਵਿਤ ਹੋ ਕੇ ਗੱਲ ਆਖੀ ਸੀ। ਉਹ ਕਹਿੰਦਾ, ਇੰਨਾ ਸੱਚ ਨਾ ਬੋਲ ਕਿ ਇਕੱਲਾ ਰਹਿ ਜਾਵੇਂ, ਚਾਰ ਕੁ ਬੰਦੇ ਛੱਡ ਲੈ ਮੋਢਾ ਦੇਣ ਲਈ। ਉਹ ਕਹਿੰਦਾ, ਜੇ ਬਹੁਤ ਸੱਚ ਬੋਲੇਗਾ ਨਾ, ਤੇਰੀ ਲਾਸ਼ ਵੀ ਲੋਕਾਂ ਦੇ ਪੈਰਾਂ ਵਿੱਚ ਰੁਲ ਜਾਏਗੀ, ਇਹਦਾ ਚੱਕ ਕੇ ਕਿਸੇ ਨੇ ਸੰਸਕਾਰ ਨਹੀਂ ਕਰਨਾ। ਹਜ਼ਾਰਾਂ ਦੀ ਤਾਦਾਦ ਵਿੱਚ ਪੰਜਾਬ ਦੇ ਨੌਜਵਾਨ, ਸਿੱਖ ਨੌਜਵਾਨ ਸਮੇਂ ਦੀ ਸਰਕਾਰ ਦੇ ਹੁਕਮ ਨਾਲ ਪੰਜਾਬ ਦੀ ਪੁਲਿਸ ਨੇ ਮਾਰੇ ਅਤੇ ਉਹਨਾਂ ਗੁੰਡੇ ਅਫਸਰਾਂ ਨੇ ਮਾਰੇ ਜਿਨ੍ਹਾਂ ਦਾ ਸਰੂਪ ਦਾ ਸੀ ਜਿਹੜਾ ਸਿੱਖੀ ਵਾਲਾ। ਇਹਦੇ ਪਿੱਛੇ ਵੀ ਇੱਕ ਸੋਚ ਸੀ, ਸਾਜ਼ਿਸ਼ ਸੀ। ਜਿਹੜੇ ਸਕੀਮਾਂ ਬਣਾਉਣ ਵਾਲੇ ਸਨ ਉਹ ਸਿੱਖ ਨਹੀਂ, ਲੇਕਿਨ ਜਿਨ੍ਹਾਂ ਕੋਲੋਂ ਸਿੱਖ ਮੁੰਡਿਆਂ ਨੂੰ ਮਰਵਾਇਆ ਗਿਆ ਉਹ ਸਿੱਖ ਸਨ। ਕਿਉਂਕਿ ਸਮੇਂ ਦੀ ਸਰਕਾਰ ਕੋਲ ਬੜੇ ਨੁਕਤੇ ਹੁੰਦੇ ਨੇ ਵੀ ਮਰਨ ਵੀ ਸਿੱਖ ਤੇ ਮਾਰਨ ਵਾਲੇ ਵੀ ਸਿੱਖ ਹੋਣ। ਜਦੋਂ ਕਦੇ ਨਾ ਇਨਸਾਫ ਹੋਣ ਬੈਠੇ ਤੇ ਅਸੀਂ ਆਖੀਏ ਕਿ ਤੁਹਾਡੇ ਸਿੱਖ ਅਫਸਰਾਂ ਨੇ ਇਹ ਜ਼ੁਲਮ ਕੀਤਾ ਤੇ ਆਪਣੇ ਸਿੱਖ ਅਫਸਰਾਂ ਕੋਲ ਪੁੱਛੋ। ਇੱਕ ਸਮੇਂ ਦੀ ਤਰਾਸਦੀ ਹੈ। ਮੇਰੇ ਬੋਲਣ ਦਾ ਟੌਪਿਕ ਪੋਲੀਟੀਕਲ ਨਹੀਂ ਨਾ ਮੈਂ ਕਿਸੇ ਪਾਰਟੀ ਦੇ ਹੱਕ ਵਿੱਚ ਨਾ ਵਿਰੋਧ ਵਿੱਚ ਬੋਲਣ ਦਾ ਹਾਮੀ ਹਾਂ। ਇੱਕ ਵਧੀਆ ਇਨਸਾਨੀਅਤ ਦੀ ਜ਼ਿੰਦਗੀ ਹਰ ਮਨੁੱਖ ਦੇ ਜੀਵਨ ਦਾ ਲਕਸ਼ ਮਨੋਰਥ ਹੋਣਾ ਚਾਹੀਦਾ ਹੈ। ਪਰ ਵੇਖੋ ਕੈਸੀ ਟ੍ਰੈਜਡੀ ਹੈ ਸਾਡੇ ਹਿੰਦੁਸਤਾਨ ਦੇ ਸੰਵਿਧਾਨ ਦੀ ਕਿ ਉੱਨੀ ਸੌ ਚੁਰਾਸੀ ਦੇ ਨਵੰਬਰ ਵਿੱਚ ਮਾਰੇ ਵੀ ਸਿੱਖ, ਤੇ ਜਦੋਂ ਮਾਫੀ ਮੰਗਣ ਦਾ ਵੇਲਾ ਆਇਆ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ, ਤੇ ਉਹ ਵੀ ਇੱਕ ਸਿੱਖ ਪ੍ਰਧਾਨ ਮੰਤਰੀ ਨੇ ਮਾਫੀ ਮੰਗੀ। ਮਰਨ ਵਾਲੇ ਵੀ ਸਿੱਖ ਤੇ ਮਾਫੀ ਮੰਗਣ ਵਾਲਾ ਵੀ ਸਿੱਖ। ਇੱਥੇ ਮੈਂ ਫਿਰ ਸਾਈਨ ਆਫ ਇੰਟਰੋਗੇਸ਼ਨ ਪਾਉਂਦਾ, ਸਵਾਲੀਆ ਫਿਕਰਾ ਬਣਾਉਂਦਾ।
ਕੀ ਉਹ ਤੋਂ ਪਹਿਲਾਂ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਪ੍ਰਧਾਨ ਮੰਤਰੀ ਨਹੀਂ ਬਣੇ ਜਿਹੜੇ ਪਾਰਲੀਮੈਂਟ ਵਿੱਚ ਖਲੋ ਕੇ ਕਹਿਣ ਕਿ ਹਿੰਦੁਸਤਾਨ ਦੀ ਸਰਕਾਰ ਦੀ ਬਹੁਤ ਵੱਡੀ ਗਲਤੀ ਹੈ? ਨਹੀਂ ਕਿਸੇ ਨੇ ਮੰਨੀ। ਭਾਵੇਂ ਕੋਈ ਸਰਕਾਰ ਹੋਵੇ, ਭਾਵੇਂ ਕਿਸੇ ਪਾਰਟੀ ਦਾ ਲੀਡਰ ਹੋਵੇ, ਕਿੰਨੇ ਪ੍ਰਧਾਨ ਮੰਤਰੀ ਰਹਿ ਗਏ, ਕਿਸੇ ਨੇ ਮੰਗੀ ਲੋਕ ਸਭਾ ਵਿੱਚ ਮਾਫੀ? ਕਿਸੇ ਨੇ ਮੰਗੀ ਰਾਜ ਸਭਾ ਵਿੱਚ ਮਾਫੀ? ਮਰਨ ਵਾਲੇ ਵੀ ਸਿੱਖ। ਤੇ ਹਿੰਦੁਸਤਾਨ ਦਾ ਗ੍ਰਹਿ ਮੰਤਰੀ ਜਿਹੜਾ ਵਰਤਮਾਨ ਸਮੇਂ ਵਿੱਚ ਹੈ ਪੀ ਚਿਦੰਬਰਮ, ਉਹ ਕਹਿੰਦਾ ਸਤਾਈ ਸੌ ਤੋਂ ਉੱਤੇ ਸਿੱਖਾਂ ਨੂੰ ਮਾਰਿਆ ਗਿਆ ਦਿੱਲੀ ਵਿੱਚ ਨਿਰਦੋਸ਼। ਚਲੋ ਤੁਹਾਡਾ ਸਰਕਾਰੀ ਅੰਕੜਾ ਮੰਨ ਲਈਏ, ਜੇ ਸਤਾਈ ਸੌ ਸਿੱਖਾਂ ਨੂੰ ਦਿੱਲੀ ਵਿੱਚ ਕਤਲ ਕੀਤਾ ਗਿਆ ਹੈ ਤੇ ਫਿਰ ਇਹਦਾ ਦੋਸ਼ੀ ਕੌਣ ਹੈ? ਦੋਸ਼ੀ ਨੂੰ ਸਜ਼ਾ ਕੌਣ ਦੇਵੇਗਾ? ਹਿੰਦੁਸਤਾਨ ਦਾ ਸੰਵਿਧਾਨ। ਔਰ ਸੰਵਿਧਾਨ ਖਾਮੋਸ਼ ਕਿਉਂ ਹੈ? ਜਿਹੜਾ ਧਰਮ ਨਿਰਪੱਖਤਾ ਦਾ ਨਾਅਰਾ ਦਿੰਦਾ ਹੈ ਉਹ ਗੂੰਗਾ ਕਿਉਂ ਹੋ ਗਿਆ ਸੰਵਿਧਾਨ? ਉਹਨੂੰ ਲਾਗੂ ਕਰਨ ਵਾਲੇ ਗੂੰਗੇ ਕਿਉਂ ਹੋ ਗਏ? ਕਿਸੇ ਨੇ ਨਹੀਂ ਪੁੱਛਣਾ। ਇਹ ਤੇ ਕੋਈ ਕੋਈ ਮਰਦ ਮਨੁੱਖ ਹੁੰਦਾ ਹੈ ਜਸਵੰਤ ਸਿੰਘ ਖਾਲੜੇ ਵਰਗਾ ਜਿਹੜਾ ਸਮੇਂ ਦੀ ਸਰਕਾਰ ਕੋਲੋਂ ਐਸੀ ਮੰਗ ਕਰਦਾ ਹੈ। ਸ਼ਮਸ਼ਾਨ ਘਾਟਾਂ ਦੇ ਅੰਕੜੇ ਕਹਿੰਦੇ ਨੇ ਹਜ਼ਾਰਾਂ ਦੀ ਤਾਦਾਦ ਵਿੱਚ ਨੌਜਵਾਨ ਆਏ, ਉਹਨਾਂ ਦੀ ਉਮਰ ਲਿਖੀ ਗਈ, ਉਹਨਾਂ ਦੇ ਜਿਸਮ ਦੀ ਚਾਲ ਢਾਲ ਲਿਖੀ ਗਈ, ਲੇਕਿਨ ਉਹਨਾਂ ਦੀ ਪਹਿਚਾਣ ਨੂੰ ਗੁਪਤ ਰੱਖਿਆ ਗਿਆ। ਕੌਣ ਸੀ, ਕਿੱਥੇ ਦੇ ਰਹਿਣ ਵਾਲਾ ਸੀ, ਇਹਦੇ ਮਾਂ-ਬਾਪ ਦਾ ਨਾਂ ਕੀ ਸੀ? ਬਸ ਇਹੀ ਗੱਲਾਂ ਸਰਦਾਰ ਜਸਵੰਤ ਸਿੰਘ ਖਾਲੜੇ ਨੇ ਸਮੇਂ ਦੀ ਸਰਕਾਰ ਕੋਲੋਂ ਪੁੱਛੀਆਂ। ਤੇ ਫਿਰ ਉਹ ਸਰਕਾਰ, ਮੈਂ ਤੇ ਹੈਰਾਨ ਹੋ ਗਿਆ ਉਸ ਇੰਟਰਵਿਊ ਵਿੱਚ ਪੜ੍ਹ ਕੇ ਕਿ ਉਸ ਸਮੇਂ ਦੇ ਇੱਕ ਐਮਐਲਏ ਨੇ ਸਰਦਾਰ ਜਸਵੰਤ ਸਿੰਘ ਖਾਲੜੇ ਨੂੰ ਇਹ ਗੱਲ ਆਖੀ, ਕਹਿੰਦਾ ਜਸਵੰਤ ਸਿੰਘ, ਸਾਡੀ ਪੰਜਾਬ ਸਰਕਾਰ ਨੇ ਫੈਸਲਾ ਕਰ ਦਿੱਤਾ, ਪੁਲਿਸ ਨੇ ਮੰਗੀ ਆਗਿਆ ਤੈਨੂੰ ਮਾਰਨ ਦੀ। ਉਸ ਐਮਐਲਏ ਦਾ ਨਾਂ ਜੋ ਮੈਂ ਪੜ੍ਹਿਆ ਉਹ ਹੈ ਸਰਦਾਰ ਸੁਖਵਿੰਦਰ ਸਿੰਘ, ਕਾਂਗਰਸ ਦਾ ਐਮਐਲਏ ਸੀ। ਉਹਨੂੰ ਫਤਿਹ ਚੱਕੀਆ ਕਹਿ ਕੇ ਯਾਦ ਕੀਤਾ ਜਾਂਦਾ। ਜੋ ਕੁਝ ਮੈਂ ਪੜ੍ਹਿਆ ਹੈ ਹਿੰਦੁਸਤਾਨੀ ਅੱਤਵਾਦ, ਇਹ ਪੁਸਤਕ ਵਿੱਚੋਂ ਮੈਂ ਤੁਹਾਨੂੰ ਹਵਾਲੇ ਦੇਣ ਲੱਗਾ, ਜਿੰਨੇ ਕੁ ਮੈਂ ਪੜ੍ਹੇ ਨੇ ਉਹ ਆਪ ਜੀ ਦੀ ਸੇਵਾ ਪੇਸ਼ ਕਰਨ ਦਾ ਯਤਨ ਕਰਨ ਲੱਗਾ ਹਾਂ, ਸਮੇਂ ਦੀ ਕੁਤਾਹੀ ਨਾ ਹੋ ਜਾਏ। ਐਮਐਲਏ ਨੇ ਕਹਿ ਦਿੱਤਾ ਸਾਡੀ ਸਰਕਾਰ ਨੇ ਪੁਲਿਸ ਨੂੰ ਆਗਿਆ ਦੇ ਦਿੱਤੀ ਹੈ, ਮਾਰ ਦਿਓ ਖਾਲੜਾ। ਹੁਣ ਜਿਹੜੀ ਪੁਲਿਸ ਹਜ਼ਾਰਾਂ ਦੀ ਤਾਦਾਦ ਵਿੱਚ ਮਾਰਦੀ ਹੈ ਸਿੱਖਾਂ ਨੂੰ, ਉਹਦੇ ਵਾਸਤੇ ਜਸਵੰਤ ਸਿੰਘ ਖਾਲੜੇ ਨੂੰ ਮਾਰਨਾ ਕੋਈ ਔਖਾ ਨਹੀਂ। ਇਹ ਅਣਪਛਾਤੀਆਂ ਲਾਸ਼ਾਂ ਕੌਣ ਸਨ? ਉੱਨੀ ਸੌ ਬਾਨਵੇਂ ਤਰਾਨਵੇਂ ਦੀ ਗੱਲ ਹੈ। ਆਪ ਜਾਣਦੇ ਹੋ ਕਿ ਮੇਰਾ ਪਿੰਡ ਹੈ ਜਿਹੜਾ ਖੰਨੇ ਸ਼ਹਿਰ ਦੇ ਨੇੜੇ ਪੈਂਦਾ। ਜੇ ਤੁਸੀਂ ਖੰਨੇ ਨੂੰ ਕਦੇ ਖੰਨੇ ਤੋਂ ਲੁਧਿਆਣੇ ਵੱਲ ਨੂੰ ਜਾਓ ਤੇ ਖੰਨੇ ਤੋਂ ਲਗਭਗ ਤੇਰਾਂ ਚੌਦਾਂ ਤੇਰਾਂ ਕਿਲੋਮੀਟਰ ਅੱਗੇ ਜਾ ਕੇ ਖੱਬੇ ਹੱਥ ਇੱਕ ਗੁਰਦੁਆਰਾ ਸਾਹਿਬ ਆਉਂਦਾ ਹੈ। ਉਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਮੰਜੀ ਸਾਹਿਬ। ਛੇਵੇਂ ਪਾਤਸ਼ਾਹ ਦਾ ਇਤਿਹਾਸਕ ਸਥਾਨ ਹੈ। ਅੱਜ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਹੈ, ਲੇਕਿਨ ਜਦੋਂ ਮੈਂ ਗੱਲ ਕਰਦਾ ਉਦੋਂ ਲੋਕਲ ਕਮੇਟੀ ਸੀ। ਚਾਰ ਪਿੰਡ ਉੱਥੇ ਕੋਟ ਪੈਂਦੇ ਨੇ, ਇੱਕ ਨੂੰ ਮੰਡਿਆਲਾ ਕਲਾਂ ਕਹਿੰਦੇ ਨੇ, ਇੱਕ ਮੰਡਿਆਲਾ ਖੁਰਦ ਹੈ, ਇੱਕ ਕੋਟ ਬਨੈਚ ਤੇ ਕੋਟ ਸੇਖੋਂ। ਚਾਰਾਂ ਪਿੰਡਾਂ ਦੀ ਸਾਂਝੀ ਥਾਂ ਤੇ ਉਹ ਗੁਰਦੁਆਰਾ ਹੈ।
ਤੇ ਉਹ ਗੁਰਦੁਆਰਾ ਸਾਹਿਬ ਵਿੱਚ ਮੈਂ ਦੀਵਾਨ ਕਰਨ ਵਾਸਤੇ ਗਿਆ। ਇੱਧਰਲੇ ਦੋਨੋਂ ਸਾਥੀ ਮੇਰੇ ਨਾਲ ਹੀ ਸਨ, ਦਰਸ਼ਨ ਸਿੰਘ ਮੇਰੇ ਨਾਲ ਸੀ। ਅਸੀਂ ਦੀਵਾਨ ਕਰਕੇ ਉਤਰੇ। ਬੜੇ ਮਿੱਤਰ ਪਿਆਰੇ ਹੁੰਦੇ ਨੇ, ਮਿਲਣ ਵਾਲੇ, ਸ਼ਾਬਾਸ਼ ਦੇਣ ਵਾਲੇ, ਕੋਈ ਸਵਾਲ ਪੁੱਛਣ ਵਾਲੇ। ਤੇ ਉਹਨਾਂ ਸੱਜਣਾਂ ਵਿੱਚ ਇੱਕ ਹੋਰ ਸੱਜਣ ਸੀ ਜਿਹਦਾ ਮੈਂ ਬਹੁਤ ਵੱਡਾ ਕਦਰਦਾਨ ਹਾਂ। ਉਹਦੀ ਸਕੂਲੀ ਵਿੱਦਿਆ ਤੇ ਕੇਵਲ ਪੰਜ ਛੇ ਜਮਾਤਾਂ ਸੀ, ਲੇਕਿਨ ਗੁਰਮਤਿ ਦੀ ਵਿੱਦਿਆ, ਗੁਰਬਾਣੀ ਦਾ ਸ਼ੁੱਧ ਉਚਾਰਨ। ਤੇ ਉਹਨੇ ਇੱਕ ਵਾਰੀ ਮੇਰੇ ਘਰ ਰਹਿੰਦਿਆਂ ਇੱਕ ਰਾਤ ਮੇਰੇ ਘਰ ਵਿੱਚ ਕੱਟੀ, ਬਹੁਤ ਲੰਮਾ ਸਮਾਂ ਪਹਿਲਾਂ, ਤੇ ਗੱਲਾਂ ਚੱਲਦੀਆਂ ਚੱਲਦੀਆਂ ਚੱਲ ਪਈਆਂ। ਕਿਉਂਕਿ ਕਿਸੇ ਬੰਦੇ ਦੇ ਜੀਵਨ ਕੋਲੋਂ ਉਹੀ ਤੁਹਾਨੂੰ ਕਿਸੇ ਨਾਲ ਜੋੜ ਸਕਦਾ, ਰੱਬ ਨਾਲ ਜੋੜ ਸਕਦਾ ਜਿਹੜਾ ਆਪ ਅੰਦਰੋਂ ਜੁੜਿਆ ਹੋਵੇ। ਤੁਹਾਨੂੰ ਬਾਣੀ ਨਾਲ ਉਹੀ ਜੋੜੇਗਾ ਨਾ ਜਿਹੜਾ ਆਪ ਜੁੜਿਆ ਹੋਵੇ। ਜਿਹੜਾ ਆਪ ਨਿਤਨੇਮ ਨਹੀਂ ਕਰਦਾ, ਜਿਹੜਾ ਆਪ ਗੁਟਕਾ ਸਾਹਿਬ ਨੂੰ ਹੱਥ ਨਹੀਂ ਲਾਉਂਦਾ, ਤੁਹਾਨੂੰ ਕਿਵੇਂ ਜੋੜਦਾ? ਗੱਲ ਲੰਬੀ ਨਾ ਹੋ ਜਾਏ। ਆਪ ਬਹੁਤ ਲੰਮੇ ਸਮੇਂ ਤੋਂ ਬੈਠੇ, ਮੈਨੂੰ ਇਸ ਗੱਲ ਦਾ ਪਤਾ ਹੈ। ਮੈਂ ਤੁਹਾਡੀ ਭਾਵਨਾ ਦੀ ਕਦਰ ਕਰਦਾ ਹਾਂ ਤੇ ਤੁਹਾਡੇ ਇੱਕ ਇੱਕ ਮਿੰਟ ਨੂੰ ਤੁਹਾਡੇ ਲਈ ਸਮਰਪਿਤ ਕਰਕੇ ਮੈਂ ਚਾਹੁੰਦਾ ਹਾਂ ਕਿ ਮੈਂ ਆਪਣੀ ਗੱਲ ਨੂੰ ਠੀਕ ਸਮੇਂ ਤੇ ਸਮਾਪਤ ਕਰ ਦਿਆਂ। ਪੰਜਾਂ ਸੱਤਾਂ ਜਾਂ ਦਸਾਂ ਮਿੰਟਾਂ ਵਿੱਚ ਮੇਰੀ ਗੱਲ ਸਮਾਪਤ ਹੋ ਜਾਏਗੀ। ਕੇਵਲ ਇੱਕੋ ਹੀ ਚੀਜ਼ ਕਹਿ ਕੇ ਮੈਂ ਆਪਣੇ ਵਿਚਾਰਾਂ ਨੂੰ ਵਿਸਰਾਮ ਵੱਲ ਲੈ ਜਾਂਦਾ। ਉਹ ਸੱਜਣ ਇੱਕ ਰਾਤ ਮੇਰੇ ਕੋਲ ਰਿਹਾ ਤੇ ਰਾਤ ਨੂੰ ਪਿਆ ਪਿਆ, ਗਰਮੀ ਦੇ ਦਿਨ ਸਨ, ਪਿਆ ਪਿਆ ਗੱਲ ਚੱਲੀ। ਮੈਨੂੰ ਉਹਨੇ ਆਖਿਆ ਵੀ ਕਿੰਨਾ ਨਿਤਨੇਮ ਕਰਦੇ ਹੋ? ਮੈਂ ਢਾਡੀ ਨਹੀਂ ਸੀ ਬਣਿਆ ਜਦੋਂ ਮੈਂ ਰਾਤ ਦੀ ਗੱਲ ਕਰਦਾ। ਜਦੋਂ ਮੁਲਾਕਾਤ ਹੋਈ ਉਹ ਬਾਨਵੇਂ ਤਰਾਨਵੇਂ ਦੀ ਗੱਲ, ਉਦੋਂ ਮੈਂ ਢਾਡੀ ਬਣ ਚੁੱਕਿਆ ਸੀ। ਤੇ ਉਹਨੇ ਮੈਨੂੰ ਪੁੱਛਿਆ ਵੀ ਕਿੰਨਾ ਕੁ ਨਿਤਨੇਮ ਕਰਦਾ ਹੁੰਦਾ? ਮੈਂ ਉਹਨੂੰ ਬੜੇ ਅਜੀਬ ਜਿਹੇ ਢੰਗ ਨਾਲ ਆਖਿਆ, ਮੈਂ ਕਿਹਾ ਬੰਦੇ ਦਾ ਮਨ ਸਾਫ਼ ਚਾਹੀਦਾ ਹੈ, ਜੇ ਬਾਣੀ ਨਾ ਵੀ ਪੜ੍ਹ ਹੋਵੇ ਕੋਈ ਗੱਲ ਨਹੀਂ। ਤੇ ਉਹ ਸੱਜਣ ਪਿਆ ਸੀ ਆਪਣੇ ਮੰਜੇ ਉੱਤੇ, ਉੱਠ ਕੇ ਬੈਠ ਗਿਆ। ਮੈਨੂੰ ਕਹਿੰਦਾ, ਤਰਲੋਚਨ ਸਿਆਂ, ਜੇ ਤੂੰ ਸੱਚਮੁੱਚ ਸਿੱਖੀ ਨੂੰ ਗ੍ਰਹਿਣ ਕੀਤਾ ਤੇ ਜੇ ਤੂੰ ਨਿਤਨੇਮ ਨਹੀਂ ਕਰਦਾ, ਇਹ ਗੱਲ ਮੇਰੇ ਹਿਸਾਬ ਮੁਤਾਬਕ ਸ਼ਾਇਦ ਪਚਾਸੀ ਜਾਂ ਛਿਆਸੀ ਦੀ ਹੋਵੇ, ਢਾਡੀ ਮੈਂ ਨੱਬੇ ਵਿੱਚ ਬਣਿਆ। ਜੇ ਸਿੱਖ ਦੇ ਜੀਵਨ ਵਿੱਚ ਬਾਣੀ ਨਹੀਂ, ਨਿਤਨੇਮ ਨਹੀਂ, ਸਿਮਰਨ ਨਹੀਂ, ਤੇ ਉਹ ਕਿਹੜੇ ਮੂੰਹ ਨਾਲ ਕਹਿੰਦਾ ਕਿ ਮੈਂ ਗੁਰੂ ਨਾਨਕ ਦਾ ਸਿੱਖ ਹਾਂ? ਉਹ ਕਿਹੜੇ ਮੂੰਹ ਨਾਲ ਕਹਿੰਦਾ ਮੈਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ? ਬਸ ਉਹਦੀ ਇੱਕੋ ਗੱਲ ਨੇ ਮੇਰੇ ਜੀਵਨ ਵਿੱਚ ਇਨਕਲਾਬ ਲਿਆਂਦਾ, ਮੋੜ ਲਿਆਂਦਾ। ਸਮਾਂ ਪਾ ਕੇ ਮੈਂ ਢਾਡੀ ਬਣ ਗਿਆ। ਉਹ ਬੰਦਾ ਗੁਰਬਾਣੀ ਦਾ ਐਡਾ ਵਧੀਆ ਵਿਆਖਿਆਕਾਰ ਅੱਜ ਉਹ ਸੰਸਾਰ ਵਿੱਚ ਨਹੀਂ ਤੇ ਉਹਦੀ ਲਾਸ਼ ਵੀ ਨਹੀਂ ਕਿਤੇ ਮਿਲੀ ਵੀ ਕਿੱਥੇ ਉਹ ਮਰਿਆ, ਕਿੱਥੇ ਉਹ ਮਾਰਿਆ, ਨਹੀਂ ਪਤਾ ਲੱਗਿਆ। ਤੇ ਜਦੋਂ ਮੈਂ ਅਣਪਛਾਤੀਆਂ ਲਾਸ਼ਾਂ ਦਾ ਜ਼ਿਕਰ ਕਰਦਾ ਹਾਂ, ਉਹਦੀ ਤਸਵੀਰ ਮੇਰੀ ਅੱਖਾਂ ਦੇ ਸਾਹਮਣੇ ਰੂਪਮਾਨ ਹੋ ਜਾਂਦੀ, ਉਹ ਵੀ ਕਿਤੇ ਅਣਪਛਾਤਾ ਕਹਿ ਕੇ ਉਹਦਾ ਸੰਸਕਾਰ ਕਰ ਦਿੱਤਾ ਹੋਵੇਗਾ। ਐਡਾ ਵੱਡਾ ਵਿਦਵਾਨ, ਉਹਦੀ ਵਿਦਵਤਾ ਦੀ ਗੱਲ ਜੇ ਕਦੇ ਪੁੱਛਣੀ ਹੋਵੇ ਤੇ ਦਮਦਮੀ ਟਕਸਾਲ ਦੇ ਜਿਹੜੇ ਸਭ ਤੋਂ ਸਰਵੋਤਮ ਵਿਦਵਾਨ ਨੇ, ਈਵਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੱਕ ਉਹਨਾਂ ਦੀ ਬਹੁਤ ਨੇੜਤਾ ਸੀ ਤੇ ਸੰਤ ਜੀ ਉਹਦਾ ਬਹੁਤ ਸਤਿਕਾਰ ਕਰਦੇ ਸਨ। ਲੇਕਿਨ ਦਰਵੇਸ਼ ਇੱਕ ਨਵੇਂ ਪੈਸੇ ਦਾ ਲਾਲਚ ਨਹੀਂ, ਉਹਨੂੰ ਵੇਖ ਕੇ ਕੋਈ ਅਨੁਮਾਨ ਨਹੀਂ ਲਾ ਸਕਦਾ ਵੀ ਇਹ ਬੰਦਾ ਏਡਾ ਵੱਡਾ ਵਿਦਵਾਨ ਹੋਵੇਗਾ। ਕੇਂਦਰਿਤ ਕਰਾਂ, ਗੱਲ ਨੂੰ ਲੰਬੀ ਨਾ ਹੋ ਜਾਏ। ਬਾਨਵੇਂ ਤਰਾਨਵੇਂ ਦੀ ਜਿਹੜੀ ਗੱਲ ਕਰਦਾ, ਉਹ ਬੰਦਾ ਟਹਿਲਦਾ ਟਹਿਲਦਾ, ਕਿਉਂਕਿ ਦਰਵੇਸ਼ ਸੀ, ਗੋਲ ਦਸਤਾਰ ਬੰਨ੍ਹ ਕੇ, ਲੰਮਾ ਚੋਲਾ ਪਾ ਕੇ ਪਤਾ ਨਹੀਂ ਕਿੱਡੀ ਕਿੱਡੀ ਦੂਰ ਨਿਕਲ ਜਾਇਆ ਕਰਦਾ ਸੀ। ਲੇਕਿਨ ਗੁਣ ਤੇ ਬੰਦੇ ਦੇ ਕੋਲ ਹੁੰਦੇ ਨੇ। ਉਹਨੇ ਮੈਨੂੰ ਢਾਡੀ ਕਲਾ ਦੇ ਤੌਰ ਤੇ, ਇੱਕ ਢਾਡੀ ਜਥੇ ਦੇ ਤੌਰ ਤੇ ਆਪਣਾ ਪ੍ਰੋਗਰਾਮ ਪੇਸ਼ ਕਰਦਿਆਂ ਵੇਖਿਆ। ਦੀਵਾਨ ਦੀ ਸਮਾਪਤੀ ਹੋਈ, ਥੱਲੇ ਉਤਰੇ ਤੇ ਮੈਨੂੰ ਬੜੇ ਪਿਆਰ ਨਾਲ ਇੱਕ ਥਾਂ ਤੇ ਖਲੋਤਾ ਉਡੀਕ ਰਿਹਾ ਸੀ ਜਿੱਥੋਂ ਮੈਂ ਲੰਘਣਾ ਸੀ। ਉਹਨੂੰ ਪਤਾ ਸੀ ਇੱਥੋਂ ਦੀ ਲੰਘਣਗੇ, ਰਸਤਾ ਇੱਕੋ ਹੀ ਹੁੰਦਾ ਹੈ, ਭੀੜ ਵਿੱਚ ਬੁੱਕਲ ਵਿੱਚ ਲਿਆ। ਬਹੁਤ ਪਿਆਰ ਕੀਤਾ। ਕਹਿਣ ਲੱਗਾ, ਰਸਤਾ ਤੇਰਾ ਠੀਕ ਹੈ, ਤੇ ਮੇਰੇ ਵਿੱਚ ਇੱਕ ਨੁਕਸ ਕੱਢਿਆ ਉਹਨੇ ਛੋਟਾ ਜਿਹਾ। ਮੈਂ ਇੱਕ ਸ਼ਬਦ ਬੋਲਿਆ ਸੀ, ਪੰਜਵੇਂ ਪਾਤਸ਼ਾਹ। ਉਹ ਕਹਿੰਦਾ ਪੰਜ ਮੇ ਨਹੀਂ ਹੁੰਦਾ, ਪੰਜ ਵੇ ਹੁੰਦਾ, ਵਾਵੇ ਨੂੰ ਲਾਵਾਂ ਪਾ ਤੇ ਵਾਵੇ ਨੂੰ ਲਾ ਪਾ ਕੇ ਉੱਤੇ ਬਿੰਦੀ ਪਾ, ਆਪਣੇ ਸ਼ਬਦਾਂ ਨੂੰ ਸ਼ੁੱਧ ਬੋਲਣ ਦਾ ਯਤਨ ਕਰ। ਪੰਜਵੇਂ ਇਹ ਕਦੇ ਲਿਖਣ ਵਿੱਚ ਨਹੀਂ ਆਏਗਾ। ਕੋਈ ਬੰਦਾ ਤੇਰੀ ਜ਼ੁਬਾਨ ਵਿੱਚੋਂ ਪੰਜਵੇਂ ਸ਼ਬਦ ਸੁਣੇਗਾ, ਉਹ ਆਖੇਗਾ ਅਨਪੜ੍ਹ ਹੈ, ਗ੍ਰਾਮਰ ਦਾ ਪਤਾ ਨਹੀਂ। ਤੇ ਨਾਲ ਹੀ ਇਹ ਪਿਆਰ ਦੇ ਕੇ ਕਹਿਣ ਲੱਗਾ ਵੀ ਤੇਰਾ ਆਹ ਜਿਹੜਾ ਸਾਥੀ ਹੈ ਬਹੁਤ ਵਧੀਆ ਹੈ, ਕੋਸ਼ਿਸ਼ ਕਰੀ ਵੀ ਇਹ ਤੇਰੇ ਜਥੇ ਵਿੱਚ ਰਵੇ। ਗੁਰੂ ਨੇ ਕਿਰਪਾ ਕੀਤੀ, ਬਹੁਤ ਲੰਮੇ ਸਾਲ ਹੋ ਗਏ, ਕੱਲ ਦਾ ਕੋਈ ਭਰੋਸਾ ਨਹੀਂ। ਅਸੀਂ ਖਲੋਤੇ ਸਾਂ, ਸੱਜਣ ਖਲੋਤਾ ਸੀ, ਐਨ ਉਦੋਂ ਹੀ ਇੱਕ ਅਠਾਰਾਂ ਉੱਨੀਆਂ ਸਾਲਾਂ ਦੀ ਲੜਕੀ ਆਈ ਤੇ ਉਹ ਆ ਕੇ ਉਹ ਸੱਜਣ ਜੀ ਦਾ ਮੈਂ ਜ਼ਿਕਰ ਕੀਤਾ, ਉਹਦੇ ਗਲ ਨੂੰ ਚਿੰਬੜ ਗਈ, ਅੱਖਾਂ ਵਿੱਚ ਹੰਝੂ ਆ ਗਏ। ਅਜੀਬ ਜੀ ਕੰਬਦੀ ਆਵਾਜ਼ ਵਿੱਚ ਮੈਂ ਸੁਣ ਰਿਹਾ ਸੀ। ਮੈਂ ਕਿਹਾ ਸ਼ਾਇਦ ਕੋਈ ਰਿਸ਼ਤੇਦਾਰ ਕੁੜੀ ਹੋਵੇ, ਜਿਵੇਂ ਕੋਈ ਭੈਣ ਆਪਣੇ ਇਕਲੌਤੇ ਵੀਰ ਨੂੰ ਪਿਆਰ ਨਾਲ ਗਲਵੱਕੜੀ ਵਿੱਚ ਲੈਂਦੀ ਹੈ, ਗਲ ਨੂੰ ਲੱਗ ਕੇ ਆਪਣਾ ਦੁੱਖ ਦੱਸਣਾ ਚਾਹੁੰਦੀ ਹੈ। ਜਦ ਕਹਿ ਰਹੀ ਸੀ, ਵੀਰ ਜੀ ਮੇਰਾ ਵੀਰਾ ਨਹੀਂ ਤੁਹਾਨੂੰ ਕਦੇ ਮਿਲਿਆ, ਮੇਰਾ ਵੀਰ ਨਹੀਂ ਤੁਹਾਨੂੰ ਕਦੇ ਮਿਲਿਆ। ਤੇ ਉਹ ਸੱਜਣ ਕਹਿ ਰਿਹਾ ਸੀ, ਨਹੀਂ ਭਾਈ ਬਹੁਤ ਦੇਰ ਹੋ ਗਈ ਮੈਨੂੰ ਮਿਲਿਆ ਨਹੀਂ। ਉਹ ਕੁੜੀ ਅੱਖਾਂ ਵਿੱਚੋਂ ਤਰਪ ਤਰਪ ਹੰਝੂ ਸੁੱਟਦੀ ਕਹਿੰਦੀ, ਵੀਰ ਜੀ ਜੇ ਮੇਰਾ ਵੀਰਾ ਮਿਲਿਆ ਨਾ, ਉਹਨੂੰ ਜ਼ਰੂਰ ਕਿਹੋ ਮੈਨੂੰ ਮਿਲ ਕੇ ਜਾਵੇ, ਮੈਂ ਇਹ ਪਿੰਡ ਵਿੱਚ ਵਿਆਹੀ ਹੋਈ ਹਾਂ, ਮੇਰਾ ਮੇਰੇ ਵੀਰ ਨੂੰ ਮਿਲਣ ਨੂੰ ਬਹੁਤ ਜੀ ਕਰਦਾ ਹੈ, ਕਿੰਨਾ ਚਿਰ ਹੋ ਗਿਆ ਮੇਰਾ ਵੀਰ ਮੈਨੂੰ ਮਿਲਿਆ ਨਹੀਂ। ਉਹ ਕੁੜੀ ਆਪਣੀਆਂ ਅੱਖਾਂ ਦੇ ਹੰਝੂਆਂ ਨੂੰ ਪੂੰਝਦੀ ਚਲੀ ਗਈ। ਮੈਂ ਆਖਿਆ ਕੌਣ ਸੀ? ਕਹਿਣ ਲੱਗਾ ਇਹਦਾ ਭਰਾ, ਇਕਲੌਤਾ ਭਰਾ ਸੀ, ਤੇ ਮੈਨੂੰ ਇਸ ਗੱਲ ਦਾ ਪਤਾ ਕਿ ਸਮੇਂ ਦੀ ਸਰਕਾਰ ਨੇ, ਸਮੇਂ ਦੀ ਪੁਲਿਸ ਨੇ ਇਹਦੇ ਇਕਲੌਤੇ ਭਰਾ ਨੂੰ ਮਾਰ ਦਿੱਤਾ, ਉਹਦੀ ਲਾਸ਼ ਵੀ ਇਹਦੇ ਮਾਂ-ਬਾਪ ਨੂੰ ਦਿੱਤੀ ਨਹੀਂ, ਮੈਨੂੰ ਪਤਾ ਕਿ ਇਹਦਾ ਭਰਾ ਦੁਨੀਆ ਵਿੱਚ ਨਹੀਂ। ਕਹਿੰਦਾ ਕਿਤੇ ਅਣਪਛਾਤਾ ਕਹਿ ਕੇ ਸੁੱਟ ਦਿੱਤਾ ਗਿਆ ਹੋਵੇਗਾ, ਸੰਸਕਾਰ ਕਰ ਦਿੱਤਾ ਗਿਆ ਹੋਵੇਗਾ। ਮੈਂ ਕਿਹਾ ਪਰ ਇਹ ਕੁੜੀ ਕੀ ਪੁੱਛਦੀ ਸੀ? ਕਹਿੰਦਾ ਮੇਰੇ ਕੋਲ ਹੌਸਲਾ ਨਹੀਂ ਹੋਇਆ, ਮੈਨੂੰ ਕਿਵੇਂ ਦੱਸਾਂ ਵੀ ਤੇਰਾ ਭਰਾ ਇਸ ਸੰਸਾਰ ਵਿੱਚ ਨਹੀਂ। ਇਸ ਤਰੀਕੇ ਨਾਲ ਘਰਾਂ ਦੇ ਘਰ ਖਾਲੀ ਕੀਤੇ ਸਮੇਂ ਦੀ ਸਰਕਾਰ।